ਆਪੇ ਅਕਥ ਸਭ ਸ੍ਰਿਸ਼ਟ ਸੰਭਾਲ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰੀ ਪੈਜ ਰਖਾਏ ਜਿਉ ਮਾਤਾ ਬਾਲ। ਮਾਤ ਪਿਤ ਆਪੇ ਜਨ, ਆਪਣਾ ਆਪ ਵਸਾਏ ਤਨ। ਸੋਹੰਗ ਸ਼ਬਦ ਸੁਨਾਏ ਕੰਨ, ਗੁਰਮੁਖ ਆਤਮ ਜਾਏ ਮਨ। ਭਾਂਡਾ ਪਾਉ ਪਰਮ ਪ੍ਰਭ ਦੇਵੇ ਭਾਨਾ, ਏਕਾ ਦੇਵੇ ਸਾਚਾ ਨਾਉ, ਕਦੇ ਨਾ ਲਾਗੇ ਸਾਨਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਗੁਰਮੁਖ ਸਾਚੇ ਆਪ ਤਰਾਏ, ਬੇੜਾ ਦੇਵੇ ਬਾਨਾ। ਆਪੇ ਆਵੇ ਕਾਜ ਸਵਾਰੇ, ਦੂਤੀ ਦੁਸ਼ਟ ਦਰ ਦਰਕਾਰੇ। ਗੁਰਸਿੱਖ ਸਾਚੇ ਸੁਣ ਸਾਚੇ ਤੇਰੇ ਦਰਬਾਰੇ। ਕਲਯੁਗ ਜੀਵ ਭਾਂਡੇ ਕਾਚੇ, ਦਰ ਦਰ ਹੋਣ ਖਵਾਰੇ। ਸੋਹੰਗ ਸ਼ਬਦ ਜਨ ਹਿਰਦੇ ਵਾਚੇ, ਦੇਵੇ ਦਰਸ਼ ਅਗੰਮ ਅਪਾਰੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਾਚਾ ਘਰ ਸਾਚਾ ਦਰ ਅਵਤਾਰ ਨਰ। ਸ਼ਰਨ ਪੜ ਮੂਲ ਨਾ ਡਰ, ਸਾਚਾ ਪ੍ਰਭ ਭਰੇ ਆਪ ਭੰਡਾਰੇ। ਆਪ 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 ਭਰਪੂਰਾ, ਗੁਰਮੁਖਾਂ ਆਸਾ ਮਨਸਾ ਪੂਰਾ। ਗੁਰਮੁਖਾਂ ਆਤਮ ਸਹਿਸਾ ਤਾਰੇ ਸਗਲ ਵਸੂਰਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨੇਰਨ ਨੇਰ ਬੇਮੁਖਾਂ ਸਦ ਦੂਰ ਨ ਦੂਰਾ। ਬੇਮੁਖ ਜੀਵ ਕਾਲ ਬਤਾਲੇ, ਅਗਨ ਕਠਾਲੀ ਪ੍ਰਭ ਸਾਚਾ ਗਾਲੇ। ਅਗਨ ਜੋਤ ਪ੍ਰਭ ਸਾਚਾ ਬਾਲੇ। ਗੁਰਮੁਖ ਸਾਚੇ ਬਣ ਜਾਏ ਆਪ ਰਖਵਾਲੇ। ਆਦਿ ਅੰਤ ਭਗਤ ਭਗਵੰਤ, ਸਾਧ ਸੰਤ ਪ੍ਰਭ ਅਗਣਤ। ਚਰਨ ਲਾਗ ਜਾਗਣ ਭਾਗ, ਉਪਜੇ ਰਾਗ ਤੋਏ ਦਾਗ। ਬੁਝਾਏ ਆਗ ਸੋਹੰਗ ਲਗਾਏ ਸਾਚੀ ਜਾਗ।
ਚਰਨ ਪਰੀਤੀ ਨਿਵੇ ਨਾਲੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਪੇ ਆਪ ਮਾਈ ਬਾਪ ਅਤਾਰੇ।
ਹੁਕਮ ਦਾ ਵੇਖਾਂ ਧਾੜਾ, ਨਵ ਸਤ ਕੀ ਕਰ ਕਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਤੇ ਨਾ ਸਾਚਾ ਵਰ, ਹਰ ਸੱਚ ਤੇਰੀ ਵਡਿਆਈਆ। ਕਰਨੀ ਕਹੇ ਸੁਣ ਪਾਦਰੋਂ ਮੀਤਾ, ਮਿੱਤਰ ਪਿਆਰੇ ਦਿਆ ਜਣਾਈਆ। ਉਠ ਵੇਖ ਪ੍ਰਭੂ ਦੀ ਰੀਤਾ, ਕੀ ਨਿਰਗੁਣ ਧਾਰ ਖੇਲ ਖਲਾਈਆ। ਕੀ ਲੈਣਾ ਦੇਣਾ ਦੱਸੇ ਮੰਦਰ ਮਸੀਤਾ, ਕਾਬਿਆਂ ਕੀ ਸ਼ਨਵਾਈਆ। ਕੀ ਲੇਖਾ ਜਾਣੇ ਸ਼ਾਸਤਰ ਸਿਮਰਤ ਵੇਦ ਪੁਰਾਣਾ ਗੀਤਾ। ਇੰਜੀਲ ਕੁਰਾਨਾ ਅਲਫੀਏ ਵੱਡ ਕੀ ਵਡਿਆਈਆ। ਕੀ ਸੰਦੇਸ਼ ਨਰੇਸ਼ ਦੇਵੇ ਤੈ ਗੁਣ ਤੀਤਾ, ਤ੍ਰੈ ਭਵਨ ਧਨੀ ਆਪਣਾ ਹੁਕਮ ਸੁਣਾਈਆ। ਕੀ ਲੈਣਾ ਦੇਣਾ ਹੋਵੇ ਜੀਵ ਜੀ ਕਾ, ਚੁਰਾਸੀ ਕੀ ਹੁਕਮ ਵਰਤਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰਿ, ਕੀ ਕਰਨੀ ਕਾਰ ਕਮਾਈਆ। ਸਤਿਗੁਰ ਸ਼ਬਦ ਕਹੇ ਆਉ ਨਾਰਦ ਆ ਗਿਆ ਭੁੱਖਾ, ਹੱਥ ਮੱਥੇ ਉੱਤੇ ਟਿਕਾਈਆ।
ਮੁਖ ਵਿੱਚ ਟੁੱਕਰ ਗਾ ਕੇ ਰੁੱਖਾ, ਬਿਨ ਦੰਦੀਆਂ ਦਿਆ ਦਬਾਈਆ। ਟੇਢਾ ਕਰਕੇ ਮੁਖਾ, ਨੈਣਾ ਨੀਰ ਵਹਾਈਆ। ਪ੍ਰਭ ਨੂੰ ਜਾਏ ਚੁੱਕਾ, ਸੀਸ ਜਗਦੀਸ਼ ਝੁਕਾਈਆ। ਸੀਸ ਜਗਦੀਸ਼ ਝੁਕਾਈਆ। ਫੇਰ ਹੱਥ ਦਾ ਵੱਟ ਕੇ ਮੁੱਕਾ, ਮੁਕੰਮਲ ਹਰਿਆ ਦ੍ਰਿੜਾਈਆ। ਕਲਯੁਗਾ ਉੱਠ ਵੇਖ ਲਾ, ਤੇਰਾ ਅੰਤਮ ਵੇਲਾ ਚੁੱਕਾ। ਘੜੀ ਪਲ ਲੈ ਅੰਗੜਾਈਆ, ਲੈਣਾ ਦੇਣਾ ਅਖੀਰੀ ਚੁੱਕਾ। ਚੁਕੰਨਾ ਹੋ ਕੇ ਅੱਖ ਖੁਲਾਈਆ। ਮੇਰੇ ਸਾਹਿਬ ਦਾ ਭਾਣਾ ਕਦੇ ਨਾ ਰੁਕਾ, ਨਾ ਕੋਈ ਮੇਟੇ ਮੇਟ ਮਟਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਾਰੀ, ਸੱਚ ਦਾ ਹੁਕਮ ਇੱਕ ਸੁਣਾਈਆ। ਨਾਰਦ ਕਹੇ ਮੈਂ ਆਇਆ ਉਤੋਂ ਅਰਸ਼ਾ, ਅਰਸ਼ੀ ਪ੍ਰੀਤਮ ਦਿੱਤੀ ਵਡਿਆਈਆ। ਮੈਂ ਪਹੁੰਚਿਆ ਉੱਤੇ ਫਰਸ਼ਾ, ਫਰਸ਼ ਖਾਕੀ ਵੇਖ ਵਿਖਾਈਆ। ਮੈਨੂੰ ਜਗਤ ਜਗਿਆਸੂਆਂ ਉੱਤੇ ਆਵੇ ਤਰਸਾ, ਰਹਿਮਤ ਪ੍ਰਭ ਦੀ ਮੰਗ ਮੰਗਾਈਆ। ਜਾਂ ਨਿਗਾਹ ਮਾਰਾ ਸੰਮਤ ਨੌ ਦਿਸਦਾ, ਮੇਰੇ ਸਾਹਿਬ ਵਾਲਾ ਬਰਸਾ। ਜੋ ਬਰਸੀਆਂ ਸਭ ਦੀਆਂ ਦਾ ਬਤਲਾਈਆ।
ਲੇਖਾ ਨਜ਼ਰ ਆਵੇ ਜੋ ਗੋਬਿੰਦ ਲਿਖਿਆ ਉੱਤੇ ਸਰਸਾ। ਸਾਰ ਸ਼ਬਦ ਨਾਲ ਲਿਖਾਈਆ। ਮੇਰੇ ਧਈਏ ਦਾ ਪੁਰਖ ਅਕਾਲੇ ਦੀਨ ਦਿਆਲੇ, ਆਪਣੇ ਲੇਖੇ ਵਿੱਚ ਲਾਉਣਾ ਅਰਸਾ। ਕਦੀਮ ਦਾ ਕਦਮ ਸਮਝ ਕਿਸੇ ਨਾ ਆਇਆ। ਜਨ ਭਗਤਾ ਨਿਰਗੁਣ ਤਾਰ ਨਿਰਵੈਰ ਹੋ ਕੇ ਦੇਣਾ ਦਰਸਾ। ਨਿਜ ਨੇਤਰ ਲੋਚਨ ਨੈਣ ਅੱਖ ਖੁਲਾਈਆ। ਮੇਰਾ ਅੱਖਰਾਂ ਤੋਂ ਬਿਨਾਂ ਪ੍ਰਭੂ ਇੱਕ ਹੋਵੇਗਾ ਪਰਚਾ, ਪ੍ਰਾਚੀਨ ਦਾ ਲੈਣਾ ਦੇਣਾ ਮੁਕਾਈਆ। ਤੇਰੀ ਘਰ ਘਰ ਹੋਵੇ ਚਰਚਾ, ਰਾਗਾਂ ਵਿੱਚ ਤੇਰੇ ਟੋਲੇ ਗਾਈਆ। ਰਾਗਾਂ ਵਿੱਚ ਤੇਰੇ ਟੋਲੇ ਗਾਈਆ। ਜੋਤੀ ਜੋਤ ਸਰੂਪ ਯਾਰੇ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਾਰੀ ਦਰ ਠਾਂਡੇ ਮੰਗ ਮੰਗਾਈਆ।
Sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 Sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਕਰੋ ਜੀ ਪ੍ਰਸਾਦ, ਪ੍ਰਸਾਦ ਭੇਟਾ ਕਰੋ। ਤੁਸੀਂ ਨਮਸਕਾਰ ਕਰੋ।
Sohang Maharaj Sher Singh Vishnu ਭਗਵਾਨ ਦੀ ਜੈ। Sohang Singh Vishnu ਭਗਵਾਨ ਦੀ ਜੈ। Sohang Maharaj Sher Singh Vishnu ਭਗਵਾਨ ਦੀ ਜੈ। Sohang Maharaj Sher Singh Vishnu ਭਗਵਾਨ ਦੀ ਜੈ। Sohang Maharaj Sher Singh Vishnu ਭਗਵਾਨ ਦੀ ਜੈ। ਤਰ ਰੱਬ।